Pumm, ਕੀ ਕਰਨ ਡਈ ਆ ਪੁੱਤ ਬੈਠੀ ਅੰਦਰ ਕੱਲੀ ਤੂੰ?
ਹਾਂਜੀ ਮੰਮੀ। ਕੁਛ ਨੀ ਮੰਮੀ, ਮੈਂ ਕੀ ਕਰਨਾ ਸੀ, ਨਹਾ ਨੂਹ ਕੇ ਹਟੀ ਤੇ ਸਿਰ ਸੁਰ ਵਾਹ ਕੇ ਤੇ ਮੈਂ ਅੰਦਰ ਬਹਿ ਗਈ।
ਰੋਟੀ ਖਾ।
ਰੋਟੀ ਦੀ ਹਾਲੇ ਮੈਨੂੰ ਭੁੱਖ ਨਹੀਂ ਆ, ਤੇ ਕਰਨਾ ਕੋਈ ਕੰਮ ਮੈਂ ਕਰਾਵਾਂ ਨਾਲ ਤੁਹਾਡੇ?
ਨਹੀਂ ਚੱਲ ਕੰਮ ਤੇ ਮੈਂ ਕਰ ਆਈ, ਰੋਟੀ ਪਾਣੀ ਅਸੀਂ ਕਰ ਲਿਆ ਦੋਵਾਂ ਨੂੰਹ ਸੱਸ ਨੇ, ਭੈਣ ਤੇਰੀ ਨਾਲ ਜਠਾਣੀ ਤੇਰੀ ਲੱਗ ਪਈ।
ਅੱਛਾ।
ਤੇ ਕੰਮ ਬਥੇਰਾ ਨਾਲ ਕਰਾ ਲੈਂਦੀ ਤੇ ਦੋਵਾਂ ਨੇ ਲੱਗ ਕੇ ਕਰ ਲਿਆ।
ਠੀਕ ਆ।
ਤੇ ਰੋਟੀ ਸਗੋਂ ਪਕਾਈ, ਤੇਰੇ ਮਨਪਸੰਦ ਦੀ ਸਬਜ਼ੀ ਬਣਾਈ ਸੀ ਤੇ ਤੂੰ ਖਾ ਲੈਂਦੀ ਸੀ ਰੋਟੀ ਨੂੰ ਫੁਲਕੇ ਨੂੰ।
ਮੰਮੀ ਮੈਨੂੰ ਨਾ ਭੁੱਖ ਨਹੀਂ ਹੈਗੀ, ਮੇਰਾ ਜੀਅ ਨਹੀਂ ਕਰਨ ਡਿਆ ਰੋਟੀ ਨੂੰ। ਕੋਈ ਨਹੀਂ, ਮੈਨੂੰ ਭੁੱਖ ਹੋਊਗੀ ਨਾ ਮੈਂ ਆਪੇ ਖਾ ਲੈਣੀ ਆ।
ਅੱਛਾ, ਤੇ ਸ਼ਾਬੇ ਦਾ ਆਇਆ ਫੋਨ ਕੋਈ?
ਹਾਂਜੀ, ਆਇਆ ਸੀ ਸਵੇਰੇ ਫੋਨ, ਠੀਕ ਠਾਕ ਵਾ।
ਠੀਕ ਆ, ਕੀ ਕਹਿੰਦਾ ਕੰਮ ਦਾ ਜੀ, ਕਿੰਨੇ ਕੁ ਦਿਨ ਲੱਗਣੇ?
ਹਾਲੇ ਲੱਗ ਜਾਣੇ ਦੋ ਚਾਰ ਦਿਨ, ਕਹਿਣ ਡੇ ਕਿ ਗੱਡੀ ਕੋਈ ਹੁਣ ਮਤਲਬ ਫ੍ਰੀ ਹੋਊਗੀ ਤੇ ਫੇਰ ਹੀ ਮਿਲਣੀ ਆ।
ਅੱਛਾ, ਕੋਈ ਡਰਾਈਵਰ ਹਨਾ ਕੋਈ ਗੱਡੀ ਛੱਡੂ ਫੇਰ ਹੀ ਆ।
ਹਾਂਜੀ ਹਾਂਜੀ।
ਤੇ ਰੋਟੀ ਦਾ ਕੀ ਕਹਿੰਦਾ, ਚੱਲੀ ਜਾਂਦਾ ਮੁੰਡਿਆਂ ਦੇ ਨਾਲ ਕੰਮ ਚੰਗਾ ਰੋਟੀ ਦਾ?
ਹਾਂਜੀ, ਰੋਟੀ ਤਾਂ ਅੱਗੇ ਕੰਮ ਚੱਲੀ ਜਾਣ ਡਿਆ।
ਅੱਛਾ।
ਉਦਾਂ ਕਹਿਣ ਡੇ, ਕਹਿੰਦਾ ਕਿ ਹੋਰ ਤਰ੍ਹਾਂ ਹੋਣ ਡਿਆ ਕਿ ਮਤਲਬ ਇੱਕਦਮ ਏਡੀ ਛੇਤੀ ਜਾਣਾ ਪਿਆ ਨਾ, ਤੇ ਉਹਦੇ ਕਰਕੇ ਆਂਦਾ ਲੱਗਣ ਡਿਆ ਦੋ ਚਾਰ ਦਿਨ ਵਾ, ਆਪੇ ਸਭ ਕੁਝ ਫਿਰ ਠੀਕ ਹੋ ਜਾਣਾ।
ਹਾਂ। ਜਦੋਂ ਗੱਡੀ ਤੇ ਜਾਣ ਡਿਆ ਪਿਆ ਤੇ ਆਪੇ ਫਿਰ ਆਰੇ ਲੱਗ ਜਾਣਾ ਉਹਨੇ ਵੀ ਤੇ ਟਾਈਮ ਪਾਸ ਹੁੰਦਾ ਜਾਂਦਾ।
ਹਾਂਜੀ। ਹਾਂਜੀ, ਇਹ ਤੇ ਹੈ ਵਾ।
ਤੇ ਤੂੰ ਇਸ ਤਰ੍ਹਾਂ ਬੈਠੀ ਰਹਿੰਦੀ ਤੇ ਤੂੰ ਸਗੋਂ ਬਾਹਰ ਭੈਣ ਆਪਣੀ ਲਾਗੇ ਵਿਆਹ ਵਿਆਹ ਕਰ, ਸਾਡੇ ਲਾਗੇ ਬਾਹਰ ਆਇਆ ਕਰ, ਗੱਲਾਂ ਬਾਤਾਂ ਮਾਰਿਆ ਕਰ।
ਨਹੀਂ ਮੰਮੀ, ਉਹ ਤੇ ਕੋਈ ਗੱਲ ਨਹੀਂ, ਮੈਂ ਕਿਹਾ ਚੱਲ ਦੀਦੀ ਵੀ ਕੰਮ ਕਰਨ ਡੇ ਆ ਤੇ ਤੁਸੀਂ ਵੀ ਡੇ ਸਬਜ਼ੀ ਛਿੱਲਣ, ਜੇ ਕੋਈ ਕੰਮ ਹੁੰਦਾ ਤੁਸੀਂ ਮੈਨੂੰ ਦੱਸ ਦਿਆ ਕਰੋ। ਮੇਰਾ ਨਾ ਜੀਅ ਨਹੀਂ ਕਰਦਾ ਇੱਦਾਂ ਬਹਿਣ ਨੂੰ ਬਾਹਰ, ਹੋਰ ਤਰ੍ਹਾਂ ਮੈਨੂੰ ਲੱਗਦਾ ਵਾ।
ਹਾਂ।
ਨਾਲੇ ਨਾ ਪਤਾ ਹਾਲੇ ਮੇਰਾ ਜਿੱਦਾਂ ਨਾ ਧਿਆਨ ਜਿਹਾ ਵਾ ਨਾ ਮੰਮੀ, ਮੇਰਾ ਇੱਥੇ ਜੀਅ ਨਹੀਂ ਲੱਗਦਾ। ਮੈਂ ਇੱਦਾਂ ਨਾ ਕਰਾਂ, ਮੈਂ ਚਾਰ ਦਿਨ ਪਿੰਡ ਨਾ ਚੱਲ ਜਾਂ।
ਚੱਲ ਕੋਈ ਨੀ ਚੱਲ ਜੀ, ਅਜੇ ਚਾਰ ਦਿਨ ਰਹਿ, ਲੋਕਾਂ ਨੇ ਕਹਿਣਾ ਲੈ ਗਿਆ ਵਾ ਮੁੰਡਾ ਤੇ ਮਗਰੇ ਹੀ ਪੇਕਿਆਂ ਨੂੰ ਚੱਲ ਗਈ ਆ। ਤੇ ਤੂੰ ਚਾਰ ਦਿਨ ਰਹਿ, ਤੂੰ ਉਤਰਾ ਮੰਮੀ ਹੁਣੇ ਆਪਣੀ ਨਾਲ ਗੱਲ ਗੁੱਲ ਕਰ ਲਿਆ ਕਰ, ਭੈਣ ਭਰਾਵਾਂ ਦੇ ਨਾਲ ਰਾਜੀ ਬਾਜੀ ਕਰ ਲਿਆ ਕਰ, ਮਨ ਹੋਰ ਥੇ ਹੋਰ ਥੇ ਹੋ ਜਾਂਦਾ ਜਰਾ।
ਨਹੀਂ ਮੰਮੀ, ਮੰਮੀ ਦਾ ਤਾਂ ਰਾਤੀ ਫੋਨ ਆਇਆ ਸੀ ਤੇ ਉਹਨਾਂ ਸਗੋਂ ਗੱਲ ਗੁੱਲ ਕੀਤੀ ਆ ਤੇ ਉਹ ਸਗੋਂ ਕਹਿਣ ਡੇ ਸੀ ਜਾਂਦੇ ਜੇ ਆਖਿਆ ਤੇ ਚੱਲ ਅਸੀਂ ਦੋ ਦਿਨ ਆਣ ਕੇ ਲੈ ਜਾਂਦੇ ਆ, ਤੇ ਮੈਂ ਨਹੀਂ ਚਲੋ ਕੋਈ ਨੀ, ਤੁਹਾਨੂੰ ਮੰਮੀ ਨੂੰ ਪੁੱਛ ਕੇ ਦੱਸੂਗੀ।
ਅੱਛਾ। ਕੋਈ ਨੀ ਜਾ ਲੈਂਦੇ ਇਹਨੂੰ, ਗੱਡੀ ਗੁੱਡੀ ਮਿਲ ਲੈਂਦੇ, ਫਿਰ ਧਿਆਨ ਮੁੱਕ ਜਾਂਦਾ, ਫਿਰ ਤੂੰ ਚਾਰ ਦਿਨ ਚਲਦੀ ਰਹਿ ਵੀ ਮੁੜ ਕੇ।
ਚਲੋ ਕੋਈ ਗੱਲ ਨਹੀਂ, ਫਿਰ ਹੋਰ ਦੋ ਚਾਰ ਦਿਨ, ਫਿਰ ਮੈਂ ਇੱਕ ਦੋ ਦਿਨ ਚੱਲ ਜੂੰਗੀ ਨਾ, ਫਿਰ ਆ ਜਾਊਂਗੀ।
ਆਹੋ। ਹਾਂ, ਤੇ ਰਹੀ ਕੰਮ ਦੀ ਜੀ ਲਾਉਣ ਤੇ ਜੀ ਤੇ ਲਾਉਣਾ ਪੈਣਾ, ਕੰਮ ਤੋਂ ਬਿਨਾਂ ਤੇ ਪੁੱਤ ਤੈਨੂੰ ਪਤਾ ਗੁਜ਼ਾਰਾ ਨਹੀਂ ਹੈ।
ਹਾਂਜੀ ਹਾਂਜੀ, ਨਹੀਂ ਇਹ ਤੇ ਹੈ।
ਹੁਣ ਜਾਊਗਾ ਕਮਾਊਗਾ ਕੁਛ ਤੇ ਫੇਰ ਹੀ ਘਰ ਘਲਾਊਗਾ ਤੇ ਫੇਰ ਹੀ ਤੈਨੂੰ ਪਤਾ ਵਿਆਹ ਦੇ ਵੀ ਇਸ ਤਰ੍ਹਾਂ ਥੋੜੇ ਬਹੁਤੇ ਚੁੱਕੇ ਚੁਕਾਏ।
ਆਹੋ, ਨਹੀਂ ਇਹ ਤੇ ਇਸ ਤਰ੍ਹਾਂ ਹੀ ਆ, ਚਲੋ ਤੁਹਾਨੂੰ ਪਤਾ।
ਹਨਾ, ਖਰਚੇ ਤੈਨੂੰ ਪਤਾ ਮਹਿੰਗਾਈ ਬੜੀ ਹੈ।
ਨਹੀਂ ਜਾਣਾ ਤਾਂ ਚਲੋ ਹੈ ਉਹਨਾਂ ਨੇ ਅੱਜ ਵੀ ਜਾਣਾ, ਕੱਲ੍ਹ ਵੀ ਜਾਣਾ ਹੈ, ਪਰ ਹਾਲੇ ਤੁਹਾਨੂੰ ਪਤਾ ਮਹੀਨੇ ਦੀ ਛੁੱਟੀ ਹੈਗੀ ਤੇ ਜੇ ਨਾ ਐਮਰਜੈਂਸੀ ਬੁਲਾਉਂਦੇ ਤਾਂ ਹਲੇ ਉਹਨਾਂ ਨੇ ਮਹੀਨਾ ਹੋਰ ਰਹਿ ਲੈਣਾ ਸੀ।
ਹਾਂ ਹਾਂ
ਚੱਲ ਥੋੜ੍ਹਾ ਜਿਹਾ ਬੰਦਾ ਇਹ ਕਿ ਚੱਲ ਨਾਲੇ ਕਿਤੇ ਘੁੰਮ ਫਿਰ ਲੈਂਦਾ ਵਾ, ਨਾਲੇ ਤੁਹਾਨੂੰ ਪਤਾ ਹਲੇ ਨਵਾਂ ਨਵਾਂ ਵਾ ਤੇ ਹੋਰ ਤਰ੍ਹਾਂ ਹੁੰਦਾ ਵਾ, ਤੇ ਕੋਈ ਨਹੀਂ ਹੁੰਦਾ, ਹੌਲੀ ਹੌਲੀ ਹੁਣ ਜੀ ਲੱਗ ਜਾਣਾ ਕੋਈ।
ਹਾਂ। ਲੱਗ ਜਾਣਾ ਜੀ ਸਹੀ ਹੈ ਸਹੀ ਹੈ, ਜਦੋਂ ਉਹਨੇ ਵੀ ਕੰਮ ਤੇ ਚੱਲ ਜਾਣਾ ਵਾ ਤੇ ਚੱਲ ਸੀਗੇ ਸੀਗੇ ਬੰਦਾ ਆਰੇ ਲੱਗ ਜਾਂਦਾ ਵਾ।
ਹਾਂਜੀ।
ਤੇ ਬਾਕੀ ਕੋਈ ਗੱਲ ਨੀ, ਫਿਕਰ ਨਾ ਕਰਿਆ ਕਰ, ਮਿਲ ਜਾਣੀ ਗੱਡੀ ਉਹਨੂੰ ਵੀ ਹੁਣ।
ਹਾਂਜੀ, ਨਹੀਂ ਕੋਈ ਨਹੀਂ।
ਹਨਾ ਆਹੋ।
ਤੁਸੀਂ ਖਾ ਲਈ ਰੋਟੀ?
ਆਹੋ, ਰੋਟੀ ਤੇ ਮੈਂ ਖਾ ਲਈ, ਮੈਨੂੰ ਆਖਣ ਡਈ ਪੂਜਾ ਵੀ ਖਾ ਲਾ ਰੋਟੀ, ਤੇ ਰੋਟੀ ਫਿਰ ਉਹਨੇ ਮੈਨੂੰ ਫੜਾਤੀਆਂ ਦੋ ਰੋਟੀਆਂ ਤੇ ਮੈਂ ਬੈਠੀ ਬੈਠੀ ਨੇ ਫਿਰ ਖਾ ਲਈਆਂ।
ਅੱਛਾ ਅੱਛਾ। ਠੀਕ।
ਆਹੋ, ਤੇ ਇਹ ਤਰ੍ਹਾਂ ਕੱਲੀ ਨਾ ਵਿਆਹ ਕਰ, ਕਦੀ ਵਿਆਹ ਖਲੋਇਆ ਕਰ, ਕਦੀ ਉਹਦੇ ਲਾਗੇ ਕੋਈ ਗੱਲਬਾਤ ਮਾਰਿਆ ਕਰ।
ਚਲੋ ਕੋਈ ਗੱਲ ਨਹੀਂ, ਮੈਂ ਬਹਿ ਜੂ ਦੀਦੀ ਲਾਗੇ।
ਹਨਾ ਆਹੋ। ਤੇ ਰੋਟੀ ਪਾਣੀ ਟਾਈਮ ਨਾਲ ਖਾਧਾ ਪਕਾਇਆ, ਪੁੱਛ ਲਿਆ ਦੀਦੀ ਆਪਣੀ ਨੂੰ ਕੀ ਬਣਾਇਆ ਕੀ ਕੀਤਾ।
ਹਾਂਜੀ ਹਾਂਜੀ।
ਹਨਾ, ਤੇ ਰਾਜੀ ਬਾਜੀ ਮੈਨੂੰ ਦੱਸ ਦਿਆ ਕਰ।
ਹਾਂਜੀ।
ਚੱਲ ਉਸ ਤਰ੍ਹਾਂ ਤੇ ਫੋਨ 'ਚ ਗੱਲ ਕਰ ਹੀ ਲੈਂਦਾ, ਪਰ ਗੱਡੀ ਗੁੱਡੀ ਤਾਂ ਜਿੰਨਾ ਚਿਰ ਮਿਲਦੀ ਨੀ ਉਨਾ ਚਿਰ ਫਿਕਰ ਪਿਆ ਰਹਿੰਦਾ।
ਨਹੀਂ ਕੋਈ ਗੱਲ ਨਹੀਂ, ਆਉਂਦਾ ਨਾ ਫੋਨ ਫਿਰ ਮੈਂ ਤੁਹਾਡੀ ਗੱਲ ਕਰਵਾ ਦਿੰਦੀ ਹਾਂ।
ਆਹੋ, ਚੱਲ ਗੱਲ ਕਰਵਾ ਦੀ ਫਿਰ।
ਹਾਂਜੀ।
ਚੱਲ ਠੀਕ ਆ ਫਿਰ, ਆ ਗਈ ਬਾਹਰ ਹੈ। ਕਰਦੀ ਮੰਮੀ ਆਪਣੀ ਨੂੰ ਫੋਨ ਇੱਕ, ਰਾਜੀ ਬਾਜੀ ਕਰ ਲਿਆ ਕਰ ਭੈਣ ਭਰਾਵਾਂ ਨੂੰ ਆਪਣੇ ਨੂੰ।
ਹਾਂਜੀ ਕਰਦੀ ਹਾਂ। ਨਹੀਂ ਲਾਉਂਦੀ ਹਾਂ ਮੰਮੀ ਨੂੰ ਫੋਨ ਰਾਤ ਦਾ ਲਾਇਓ।
ਆਹੋ, ਤੇ ਇਸ ਤਰ੍ਹਾਂ ਨੀ ਚੁੱਪ ਚਪੀਤੇ ਹੋ ਕੇ ਨੀ ਬਈਦਾ ਹੁੰਦਾ, ਜਿਸ ਤਰ੍ਹਾਂ ਹੀ ਤਾਂ ਚੁੱਪ ਚਪੀਤੀ ਪੀ ਕੇ ਬੈਠੀ, ਇਸ ਤਰ੍ਹਾਂ ਨੀ ਬਈਦਾ ਹੁੰਦਾ। ਆਪਣਾ ਮਾੜਾ ਮੋਟਾ ਆਪਣਾ ਲੀੜਾ ਲੱਤਾ ਪ੍ਰੈਸ ਕੀਤਾ, ਆਪਣਾ ਟਾਈਮ ਨਾਲ ਕੋਈ ਕੰਮ ਕੀਤਾ, ਥੋੜਾ ਬਹੁਤਾ ਆਪਣੇ ਆਪਣੇ ਕਮਰੇ ਦੀ ਚਾਦਰ ਚੂਦਰ ਝਾੜ ਕੇ ਇੰਨਾ ਕੀ ਕਰ ਲਿਆ ਕਰ ਹੈਂ, ਜੀ ਲੱਗਾ ਰਹੂਗਾ ਤੇਰਾ ਪੁੱਤ।
ਹਾਂਜੀ। ਠੀਕ।
ਚੱਲ ਚੰਗਾ ਫਿਰ ਹੈਂ, ਖਾ ਲਈ ਰੋਟੀ ਤੂੰ ਹੁਣ।
ਹਾਂ ਕੋਈ ਨਹੀਂ, ਖਾ ਲਈ।
ਆਹੋ।
ਹੈ ਤੇ ਬੜੇ ਚੰਗੇ ਆ, ਮੰਮੀ ਵੀ ਕਿੰਨੇ ਪਿਆਰ ਨਾਲ ਰਹਿੰਦੇ ਆ, ਦੀਦੀ ਵੀ ਬੜੇ ਪਿਆਰ ਨਾਲ ਰਹਿੰਦੇ ਆ, ਪਰ ਨਾ ਸਾਬੇ ਤੋਂ ਬਿਨਾਂ ਨਾ ਘਰ ਖਾਣ ਨੂੰ ਪੈਂਦਾ ਵਾ। ਵਾਹਵਾ ਘਰ ਹੀ ਤੇ ਰੌਣਕ ਜਿਹੀ ਲੱਗੀ ਰਹਿੰਦੀ, ਇੱਧਰੋਂ ਆਇਆ ਉੱਧਰੋਂ ਆਇਆ, ਸ਼ਾਂਤੀ ਲੱਗਣ ਦੀ। ਪਰ ਜੇ ਹੁਣ ਮੰਮੀ ਉਹਨਾਂ ਨੂੰ ਜ਼ਿਆਦਾ ਕਹੀ ਜਾਊਂਗੀ ਨਾ ਤਾਂ ਉਹਨਾਂ ਦੇ ਵੀ ਮਨ ਤੇ ਹੋਰ ਹੋਣਾ। ਚਲੋ ਕੋਈ ਗੱਲ ਨਹੀਂ, ਪਿਆਰ ਤੇ ਸਾਰੇ ਕਰਦੇ ਹੀ ਆ ਨਾ। ਹੋਰ ਦੋ ਚਾਰ ਦਿਨ ਫਿਰ ਆਪੇ ਆਦਤ ਬਣ ਜਾਣੀ। ਇੱਦਾਂ ਕਰਦੀ ਹਾਂ, ਮੰਮੀ ਨੂੰ ਫੋਨ ਲਾ ਲੈਂਦੀ ਹਾਂ, ਨਾਲੇ ਮੰਮੀ ਨਾਲ ਗੱਲ ਕਰਦੀ ਹਾਂ ਤੇ ਨਾਲੇ ਥੋੜ੍ਹਾ ਮਨ ਹੋਰ ਦਾ ਹੋਰ ਹੋ ਜਾਊ। ਫੋਨ ਆਪਣੇ ਚਾਰਜਰ ਲੱਗਾ ਵਾ।
ਪੂਜਾ।
ਹਾਂਜੀ।
ਉਹ ਇੰਨਾ ਟਾਈਮ ਹੋ ਗਿਆ, ਅਜੇ ਤੱਕ ਕੰਮ ਨਹੀਂ ਨਿਬੜਿਆ ਤੇਰਾ?
ਬਸ ਮੁੱਕ ਗਿਆ ਕੰਮ ਤੇ ਚਾਦਰਾਂ ਝਾੜਨ ਡਈ ਸੀ, ਮੈਂ ਚੱਲ ਝਾੜ ਹੀ ਛੱਡਨੀ ਆ। ਤੁਸੀਂ ਕਿੱਥੋਂ ਆਏ?
ਚਲ। ਉਹ ਮੈਂ ਬਾਹਰ ਗਵਾਂ ਗਿਆ ਯਾਰ।
ਅੱਛਾ।
ਆਹੋ, ਉਹ ਕਰਿਆਨੇ ਵਾਲੇ ਕੋਲ ਸੌਦਾ ਜਿਹਾ ਲਿਆਉਣਾ ਸੀ। ਉਹ ਤਾਂ ਹਿਸਾਬ ਜਿਹਾ ਰਹਿੰਦਾ ਕਰਨ ਵਾਲਾ, ਤੇ ਮੈਂ ਚੱਲ ਕਰਾਵਾਂ।
ਅੱਛਾ ਅੱਛਾ। ਠੀਕ ਆ, ਹੋ ਗਿਆ?
ਆਹੋ, ਹੋ ਗਿਆ ਹੋ ਗਿਆ। ਤੇ ਉਹ ਕੰਮ ਨਹੀਂ ਦੇਣ ਕਿੱਥੇ ਆ?
ਚਲ ਵਧੀਆ। ਹਾਂਜੀ। ਉਹ ਅੰਦਰ ਬੈਠੀ ਆ, ਉਹ ਤੇ ਝਾਕਦੀ ਰਹਿੰਦੀ, ਬਾਹਰ ਹੀ ਨਹੀਂ ਆਉਂਦੀ ਤੇ।
ਲੈ ਝਗੜਨ ਵਾਲੀ ਕਿਹੜੀ ਗੱਲ ਦੱਸ ਇੱਥੇ? ਅਰੇ ਮੇਰੀ ਗੱਲ ਸੁਣ।
ਹਾਂਜੀ।
ਉਹ ਜੀ ਜੂ ਲੱਗਾ ਕਿ ਨਹੀਂ ਦੱਸ?
ਜੀ ਹੁਣ ਥੋੜਾ ਬਹੁਤਾ ਬਾਹਰ ਅੰਦਰ ਆਊ ਫਿਰੂਗੀ ਤੇ ਫੇਰ ਹੀ ਆ ਨਾ। ਹੁਣ ਮੈਂ ਤੇ ਉਹਨੂੰ ਦੋ ਵਾਰੀ ਕਿਹਾ ਸੀ ਆ ਜਾ ਬਾਹਰ, ਤੇ ਉਹ ਆਉਂਦੀ ਨੀ ਆ, ਝੱਕਦੀ ਜੀ ਆ।
ਹਾਂ,
ਤੇ ਕੋਈ ਗੱਲ ਨੀ ਆ, ਆਪੇ ਆ ਜਾਊਗੀ, ਕੋਈ ਨੀ ਆ।
ਚੱਲ ਨਵਾਂ ਨਵਾਂ ਬੰਦੇ ਨੂੰ ਹੁੰਦਾ ਹੀ ਹੈ, ਤੈਨੂੰ ਪਤਾ ਹੀ ਹੈ।
ਆਹੋ, ਤੇ ਹੋਰ ਬੰਦੇ ਨੂੰ ਝਾਕਾ ਆਉਂਦਾ ਵਾ ਨਵੇਂ ਨਵੇਂ ਵੈਸੇ ਹੀ।
ਹਾਂ, ਚੱਲ ਏਦਾਂ ਕਰ, ਤੂੰ ਥੋੜਾ ਬਹੁਤਾ ਨਾ ਆਪਣੇ ਨਾਲ ਮਾੜਾ ਮੋਟਾ ਕੰਮ ਕਰਾਇਆ ਕਰ, ਉਹਦਾ ਮਨ ਜਿਹੜਾ ਆਰੇ ਲੱਗਾ ਰਹੂਗਾ।
ਹਾਂਜੀ। ਨਹੀਂ ਨਹੀਂ ਵਿਪਨ, ਹਜੇ ਨਹੀਂ ਉਹਨੂੰ ਮੈਂ ਕੰਮ ਤੇ ਲਾਉਣਾ ਹੈਗਾ ਵਿਚਾਰੀ ਨੂੰ।
ਓਹੋ, ਮੈਂ ਇਹ ਥੋੜੀ ਕਹਿਣ ਡਿਆ ਕਿ ਉਹਨੂੰ ਪੱਕਾ ਹੀ ਕੰਮ ਤੇ ਲਾ ਦੇ, ਉਹ ਮਾੜਾ ਮੋਟਾ ਉਹ ਥੋੜਾ ਬਹੁਤਾ ਇੱਧਰ ਉੱਧਰ ਹੱਥ ਮਾਰ ਲੇ, ਉਹਦਾ ਮਨ ਜਿਹੜਾ ਲੱਗ ਜੇ ਉਹਦਾ।
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ ਆ। ਚਾਰ ਦਿਨ ਇਹੋ ਤੇ ਹੁੰਦੇ ਆ ਜ਼ਿੰਦਗੀ ਦੇ ਫਿਰਨ ਤੁਰਨ ਦੇ, ਤੇ ਇਹ ਵੀ ਉਹਨਾਂ ਨੂੰ ਵਿਚਾਰਿਆਂ ਨੂੰ ਕੰਮ 'ਚ ਰੋਣ ਛੱਡੀਏ ਤੇ ਉਹ ਬੰਦੇ ਨੇ ਫਿਰ ਉਹ ਸੋਚਣਾ ਹੀ ਹੁੰਦਾ ਵਾ ਕੀ ਕਰੇਗੀ ਉਹ ਵਿਚਾਰੀ। ਕੰਮ ਨੀ ਉਹਨੂੰ ਹਜੇ ਡਾਉਣਾ ਹੈਗਾ ਮੈਂ, ਹਜੇ ਦੋ ਦਿਨ ਵਿਆਹ ਨੂੰ ਹੀ ਹੋਏ ਹੈਗੇ ਤੇ ਹੁਣੇ ਉਹਨੂੰ ਚੌਂਕੇ ਚਾੜ ਦਈਏ। ਉਹ ਤੇ ਬਥੇਰੀ ਕਾਹਲੀ ਆ ਓਦਾਂ। ਉਹ ਤੇ ਮੈਨੂੰ ਸਵੇਰੇ ਵੀ ਕਹਿਣ ਡਈ ਸੀ, ਦੀਦੀ ਮੈਨੂੰ ਚੌਂਕੇ ਚੜਾ ਦਿਓ, ਮੈਂ ਕੰਮ ਕੁਮ ਕਰਿਆ ਕਰਾਂ ਤੇ ਮੇਰਾ ਜੀ ਲੱਗਿਆ ਰਿਹਾ ਕਰੇ। ਤੇ ਮੈਂ ਕਿਹਾ ਹਜੇ ਕੋਈ ਗੱਲ ਨਹੀਂ ਆ, ਤੂੰ ਏਦਾਂ ਐਸ਼ ਕਰ, ਕੋਈ ਗੱਲ ਨਹੀਂ ਆ, ਹਜੇ ਪੰਦਰਾਂ ਵੀਹ ਦਿਨ ਨੀ ਉਹਨੂੰ ਮੈਂ ਚੌਂਕੇ ਵਾੜਨਾ ਹੈਗਾ। ਮੇਰੇ ਸਿਰ ਤੇ ਵਿਚਾਰੀ ਨੇ ਐਸ਼ ਕਰਨੀ ਆ। ਕੰਮ ਦੀ ਕਿਹੜੀ ਗੱਲ ਆ, ਆ ਥੋੜਾ ਜਿਹਾ ਤੇ ਕੰਮ ਹੁੰਦਾ, ਚਾਰ ਕੁ ਤੇ ਜੀ ਆ ਅਸੀਂ ਘਰ ਦੇ, ਇੱਥੇ ਕਿਹੜਾ ਇੰਨਾ ਹੀ ਗੰਦ ਪੈਂਦਾ ਵਾ।
ਆਹੋ,
ਕੰਮ ਤੇ ਬੰਦਾ ਆਪ ਵੀ ਕਰ ਲੈਂਦਾ, ਕੋਈ ਗੱਲ ਨੀ, ਫਿਰ ਕੀ ਆ।
ਉਹਦਾ ਹੈ ਵੀ ਚੰਗੀ ਹੈ ਵਿਚਾਰੀ, ਸੁਭਾਅ ਵੀ ਚੰਗਾ ਉਹਦਾ।
ਆਹੋ,
ਓਦਾਂ ਪੂਜਾ ਗੱਲ ਆ, ਜਦੋਂ ਸਾਡਾ ਵਿਆਹ ਹੋਇਆ ਸੀ ਨਾ, ਵੇਲਾ ਤੈਨੂੰ ਨਹੀਂ ਇਹ ਸੁੱਖ ਮਿਲਿਆ, ਤੈਨੂੰ ਆਉਂਦਿਆਂ ਕੰਮ ਡਾਹਤਾ ਸਾਰਾ ਸਾਰਾ ਕੰਮ ਤੈਨੂੰ ਕਰਨਾ ਪਿਆ ਸੀ ਆਪ ਹੀ। ਇਹ ਵੀ ਨਾ ਸੁੱਖ ਇੱਕ ਇਹਦੇ ਕਰਮਾਂ 'ਚ ਹੀ ਆ।
ਤੇ ਕੋਈ ਗੱਲ ਨੀ, ਕੋਈ ਗੱਲ ਨੀ, ਫਿਰ ਕੀ ਆ। ਸਦਾ ਟਾਈਮ ਇੱਕੋ ਜਿਹਾ ਥੋੜਾ ਹੁੰਦਾ ਵਾ। ਉਦੋਂ ਤੇ ਭਲਾ ਮੰਮੀ ਠੀਕ ਨਹੀਂ ਸੀ ਤੇ ਤਾਂ ਕਰਕੇ ਮੈਨੂੰ ਕੰਮ ਕਰਨਾ ਪੈਂਦਾ ਹੁੰਦਾ ਸੀ। ਨਾਲੇ ਫਿਰ ਕੀ ਆ, ਜੇ ਕੰਮ ਕਰਨਾ ਪਿਆ ਤੇ ਆਪਣੇ ਘਰ ਦੇ ਕੰਮ ਆਪ ਹੀ ਕਰਨੇ ਹੁੰਦੇ ਆ। ਇਹ ਕਿਹੜਾ ਕਿਸੇ ਦੇ ਸਿਰ ਤੇ ਅਹਿਸਾਨ ਕਰਨਾ ਹੁੰਦਾ। ਜੇ ਇੱਕ ਜੀ ਘਰ ਦਾ ਬਿਮਾਰ ਹੋਏ ਤੇ ਦੂਜੇ ਨੇ ਤੇ ਸਾਂਭਣਾ ਹੀ ਹੁੰਦਾ ਨਾ ਕੰਮ। ਇਹ ਨੀ ਸੋਚੀਦਾ ਹੁੰਦਾ, ਕੋਈ ਗੱਲ ਨੀ।
ਚਲੋ ਵਧੀਆ ਗੱਲ ਆ ਤਾਂ।
ਜੇ ਮੈਂ ਨੀ ਐਸ਼ ਕੀਤੀ ਤੇ ਕੋਈ ਗੱਲ ਨੀ, ਅਸੀਂ ਪੰਮ ਨੂੰ ਕਰਾ ਦਿੰਨੇ ਆ। ਉਹਦੇ ਵੱਲ ਵੇਖ ਵੇਖ ਕੇ ਮੈਨੂੰ ਖੁਸ਼ੀ ਹੋ ਜਾਣੀ ਆ, ਵੇਖੀ।
ਨਹੀਂ ਨਹੀਂ, ਕਰਾ ਦੇਣਾ, ਵਧੀਆ ਗੱਲ ਵਾ। ਇੱਕ ਦੂਜੇ ਦੀ ਖੁਸ਼ੀ ਵਿੱਚ ਖੁਸ਼ੀ ਹੁੰਦੀ ਆ। ਜੇ ਕਿਸੇ ਨੂੰ ਆਪਾਂ ਖੁਸ਼ ਰੱਖਦੇ ਆ ਨਾ, ਤੇ ਫਿਰ ਬੰਦਾ ਆਟੋਮੈਟਿਕ ਘਰ ਵਿੱਚ ਸ਼ਾਂਤੀ ਬਣੀ ਰਹਿੰਦੀ ਹੈ ਤੇ ਘਰ 'ਚ ਜਿਹੜਾ ਟਾਈਮ ਪਾਸ ਚੰਗਾ ਸੌਖਾ ਹੋ ਜਾਂਦਾ ਬੰਦੇ ਦਾ।
ਆਹੋ, ਇਹ ਤੇ ਹੈ। ਹੂੰ। ਆਹੋ, ਇਹ ਤੇ ਗੱਲ ਹੈ। ਹਾਂਜੀ।
ਨਾਲੇ ਉਹਨੂੰ ਚਾਅ ਹੋਊਗਾ ਵਿਚਾਰੇ ਦਾ ਵੀ ਚੱਲ ਮੈਂ ਨਵੀਂ ਨਵੀਂ ਆਈ ਆ, ਤੇ ਤੂੰ ਉਹਦਾ ਟਾਈਮ ਕਢਾਏਂਗੀ ਤੇ ਔਖੀ ਵੇਲੇ ਤੇਰੇ ਵੀ ਕੰਮ ਆਊਗੀ ਨਾਲੇ।
ਹੂੰ।
ਹਾਂਜੀ ਹਾਂਜੀ ਮੰਮੀ ਨੇ ਠੀਕ ਠਾਕ ਆ। ਨਹੀਂ ਕੋਈ ਗੱਲ ਨਹੀਂ, ਮੈਂ ਮੰਮੀ ਨੂੰ ਪੁੱਛਿਆ ਸੀ ਤੇ ਮੰਮੀ ਕਹਿਣ ਡੇ ਦੋ ਚਾਰ ਦਿਨ ਠਹਿਰ ਕੇ ਚੱਲ ਜੀ। ਹਾਂਜੀ। ਨਹੀਂ ਕੋਈ ਗੱਲ ਨਹੀਂ ਫਿਰ, ਜਾਂ ਤੇ ਫਿਰ ਭਾਜੀ ਛੱਡ ਜਾਣਗੇ ਮੈਨੂੰ, ਤੇ ਜੇ ਨਹੀਂ ਤੇ ਫਿਰ ਮੈਂ ਫੋਨ ਕਰ ਦੂੰਗੀ ਵੀਰ ਨੂੰ, ਆਣ ਕੇ ਲੈ ਜਾਣਗੇ। ਨਹੀਂ ਕੋਈ ਨਹੀਂ, ਜੀਅ ਲੱਗਾ ਵਾ, ਠੀਕ ਠਾਕ ਆ ਸਭ ਕੁਛ। ਨਾਲੇ ਮੈਂ ਤੁਹਾਨੂੰ ਹੁਣੇ ਤਾਂ ਦੱਸਿਆ ਵਾ ਕਿ ਸਾਰੇ ਬੜਾ ਪਿਆਰ ਕਰਦੇ ਆ। ਮੈਂ ਇਕੱਲੀ ਬੈਠੀ ਨਾ ਅੰਦਰ ਹਿਸਾਬ ਨਾਲ ਮੰਮੀ ਉਸੇ ਵੇਲੇ ਅੰਦਰ ਆਏ ਕਿ ਤੂੰ ਇਕੱਲੀ ਬਾਹਰ ਕੀ ਕਰਨ ਡਈ, ਉੱਥੇ ਆ ਜਾ ਸਾਡੇ ਲਾਗੇ। ਮੰਮੀ ਕੰਮ ਤੇ ਮੈਂ ਉਹਨਾਂ ਨੂੰ ਆਉਂਦੀ ਆ ਕਿ ਮੈਨੂੰ ਦੱਸੋ ਕੋਈ ਕੰਮ, ਪਰ ਉਹ ਕੰਮ ਦੱਸਦੇ ਹੀ ਨਹੀਂ ਮੈਨੂੰ ਕੋਈ। ਦੀਦੀ ਦਾ ਸੁਭਾਅ ਵੀ ਬਹੁਤ ਚੰਗਾ ਵਾ, ਸਾਰਾ ਕੰਮ ਆਪੇ ਕਰੀ ਫਿਰਦੇ, ਭੱਜੇ ਨੱਸੇ ਫਿਰਦੇ ਆ। ਹਾਂਜੀ ਹਾਂਜੀ। ਨਹੀਂ, ਗੁੜੀਆ ਉਹਨਾਂ ਦੀ ਗਈ ਆ ਸਕੂਲ। ਹਾਂਜੀ। ਚਲੋ ਠੀਕ ਆ ਫਿਰ ਮੰਮੀ। ਆਹੋ, ਮੈਂ ਤੁਹਾਨੂੰ ਸ਼ਾਮ ਨੂੰ ਫਿਰ ਫੋਨ ਕਰੂੰਗੀ। ਬਾਕੀ ਠੀਕ ਆ ਨਾ ਸਾਰੇ ਘਰ? ਹਾਂਜੀ ਹਾਂਜੀ। ਚਲੋ ਠੀਕ।
ਮੰਮੀ ਵਿਚਾਰੀ ਨੂੰ ਟੈਨਸ਼ਨ ਪਈ ਸੀ ਕਿ ਪਤਾ ਨਹੀਂ ਪੰਮ ਦਾ ਜੀਅ ਲੱਗਾ ਕਿ ਨਹੀਂ ਲੱਗਾ, ਪਰ ਚੱਲ ਸਭ ਕੁਛ ਠੀਕ ਠਾਕ ਵਾ। ਮੰਮੀ ਨਾਲ ਗੱਲ ਹੋ ਗਈ ਨਾ, ਥੋੜ੍ਹਾ ਦਿਮਾਗ ਤੋਂ ਪ੍ਰੈਸ਼ਰ ਹੌਲਾ ਹੋ ਗਿਆ ਕਿ ਚੱਲ ਕੋਈ ਨਹੀਂ, ਠੀਕ ਠਾਕ ਵਾ।
ਓਦਾਂ ਵੈਸੇ ਉਹ ਵੀ ਨਾ ਸਾਬੇ ਨੂੰ ਵੀ ਇੱਕਦਮ ਹੀ ਜਾਣਾ ਪੈ ਗਿਆ ਨਾ, ਓਦਾਂ ਉਹਨੇ ਕਿੱਥੇ ਮਹੀਨਾ ਰਹਿਣਾ ਸੀ ਤੇ ਕਿੱਥੇ ਅਗਲਾ ਦਸਾਂ ਬਾਰਾਂ ਦਿਨਾਂ ਦੇ ਵਿੱਚ ਹੀ ਚਲ ਗਿਆ ਆ। ਤੇ ਇਹ ਵੀ ਤੇ ਬੰਦੇ ਦਾ ਹੁੰਦਾ ਹੀ ਆ ਨਾ, ਬੋਝ ਕਿੰਨਾ ਪੈ ਜਾਂਦਾ ਮਨ ਤੇ ਵੀ ਮੈਂ ਇਕੱਲੀ ਰਹਿ ਗਈ ਇੱਥੇ, ਬੜਾ ਬੰਦੇ ਨੂੰ ਹੁੰਦਾ ਮਨ 'ਚ। ਚੱਲ ਕੋਈ ਗੱਲ ਨਹੀਂ ਆ, ਹੁਣ ਉੱਥੇ ਕੰਮ ਵੀ ਤੇ ਜ਼ਰੂਰੀ ਆ ਨਾ।
ਇਹ ਤੇ ਗੱਲ ਆ, ਕਹਿ ਜਾਈਦਾ ਵੀ ਬਾਹਰ ਚਲ ਗਿਆ ਅਗਲਾ, ਛੱਡ ਕੇ ਘਰ, ਉਹ ਘਰੋਂ ਜਾਣਾ ਕਿਹੜਾ ਸੌਖਾ।
ਹੂੰ।
ਉਹ ਪੈਸਿਆਂ ਕਰਕੇ ਜਾਂ- ਬੰਦੇ ਨੂੰ ਕਿੱਥੋਂ ਕਿੱਥੇ ਜਾਣਾ ਪੈਂਦਾ ਵਾ, ਦੇਸੋਂ ਪਰਦੇਸ ਹੋਣਾ ਪੈਂਦਾ, ਆਪਣੇ ਟੱਬਰ ਨੂੰ ਛੱਡ ਕੇ ਜਾਣਾ ਪੈਂਦਾ।
ਤੇ ਹੋਰ।
ਨਹੀਂ ਤੇ ਕਿਹਦਾ ਘਰ ਜੀ ਨਹੀਂ ਕਰਦਾ ਆਪਣੇ ਘਰ ਅੱਗੇ ਰਹੀਏ ਬੰਦਾ।
ਆ ਚਲੋ ਕੋਈ ਗੱਲ ਨਹੀਂ। ਹੂੰ ਹੂੰ ਹੂੰ, ਇਹ ਤੇ ਗੱਲ ਹੈ, ਕੋਈ ਗੱਲ ਨਹੀਂ ਆ, ਫਿਰ ਕੰਮ ਜਦੋਂ ਕਰਨਾ ਫਿਰ ਏਦਾਂ ਹੀ ਆ, ਤੁਹਾਨੂੰ ਪਤਾ ਥੋੜੀ ਬਹੁਤੀ ਤੰਗੀ ਤੇ ਝੱਕਣੀ ਪੈਂਦੀ ਆ ਹਨਾ।
ਆਹ ਤੰਗੀਆਂ ਝਾਕ ਕੇ ਹੀ ਫਿਰ ਜਿਹੜਾ ਬੰਦੇ ਨੂੰ ਸੁੱਖ ਮਿਲਦੇ ਹੈਗੇ।
ਹਾਂ, ਚੱਲ ਕੋਈ ਨਹੀਂ, ਤੁਸੀਂ ਬੈਠੋ ਤੇ ਮੈਂ ਨਾ ਚਾਹ ਬਣਾ ਕੇ ਲਿਆਵਾਂ ਤੁਹਾਨੂੰ ਕਿ ਜਾਂ ਰੋਟੀ ਖਾਣੀ ਪਹਿਲਾਂ?
ਨਹੀਂ, ਚਾਹ ਲਿਆ। ਆ ਇੱਕ ਤੇ ਬਾਰਿਸ਼ ਵੀ ਨਹੀਂ ਨਾ ਹਟਣ ਦੀ।
ਚਲੋ ਮੈਂ ਲਿਆਉਂਦੀ। ਕੋਈ ਨਹੀਂ।
ਬਾਰਿਸ਼ ਨੇ ਨਾ ਹੱਥ ਹੀ ਕਰਤੀ ਹੈ ਵੈਸੇ। ਇੰਨਾ ਮੌਸਮ ਖਰਾਬ ਆ ਨਾ, ਅੱਗੇ ਤੇ ਮੀਂਹ ਪੈਂਦੇ ਸੀ, ਦੂਜੇ ਦਿਨ ਹਟ ਜਾਂਦਾ ਸੀ। ਹੁਣ ਮੀਂਹ ਇੰਨਾ ਹਟਣ ਨਹੀਂ ਡਿਆ, ਨਾ ਹੀ ਲੈਣ ਡਿਆ ਹਟਣ ਦਾ। ਹਫ਼ਤਾ ਹੋਇਆ ਘੱਟੋ ਘੱਟ ਬਾਰਿਸ਼ ਲੱਗੀ ਹੈ। ਪਤਾ ਨਹੀਂ ਰੱਬ ਨੂੰ ਕੀ ਮਨਜ਼ੂਰ ਹੈ ਅੱਗੇ। ਚਲੋ ਪਰਮਾਤਮਾ ਭਲਾ ਹੀ ਕਰੇ। ਵੈਸੇ ਸਾਡੇ ਤੇ ਇੱਥੋਂ ਦਾ ਪਾਣੀ ਪੂਣੀ ਨਹੀਂ ਆਇਆ, ਉਧਰਲੇ ਪਾਸੇ ਡੇਰੇ ਵਾਲੇ ਪਾਸੇ ਤੇ ਬਹੁਤ ਜ਼ਿਆਦਾ ਪਾਣੀ ਆ ਗਿਆ ਵਾ। ਲੋਕਾਂ ਦੀ ਰੋਟੀ ਖਾਣੀ ਹਰਾਮ ਹੋਈ ਆ। ਵਿਚਾਰੇ ਪਸ਼ੂ ਵਿਚਾਰੇ ਜਿਹੜੇ ਉਹਨਾਂ ਨੂੰ ਚਾਰਾ ਨਹੀਂ ਮਿਲਣ ਡਿਆ। ਆਦੇ ਵਿਚਾਰੇ ਇੱਥੋਂ ਟਰਾਲੀਆਂ ਟਰੂਲੀਆਂ ਭਰ ਕੇ ਜਾਂਦੀਆਂ, ਵਿਚਾਰਿਆਂ ਦਾ ਗੁਜ਼ਾਰਾ ਚੱਲਣ ਡਿਆ ਵਾ। ਚਲੋ ਮਾਲਕ ਭਲਾ ਕਰੇ, ਬਾਰਿਸ਼ ਬੁਰਸ਼ ਰੁਕ ਜੇ, ਵਿਚਾਰਿਆਂ ਨੂੰ ਸੌਖ ਹੋ ਗਏ, ਕਿਉਂਕਿ ਹਰ ਕਿਸੇ ਇਨਸਾਨ ਇੱਕੋ ਜਿਹੇ ਹੀ ਆ ਵਿਚਾਰੇ। ਮਾਲਕ ਭਲਾ ਹੀ ਕਰੇ ਸਭ ਦਾ।
ਦੀਦੀ ਲੱਗਦਾ ਰਸੋਈ 'ਚ ਚੱਲੇ ਆ, ਜਾਵਾਂ ਭਲਾ ਰਸੋਈ 'ਚ? ਦੀਦੀ ਨੇ ਆਪਣੇ ਆਪ ਤੇ ਮੈਨੂੰ ਕੋਈ ਕੰਮ ਨਹੀਂ ਦੱਸਣਾ, ਤਾਂ ਇੱਥੇ ਮੈਂ ਕਿੰਨਾ ਕੁ ਚਿਰ ਬੈਠੀ ਰਹੂੰਗੀ ਅੰਦਰ ਬਹਿ ਬਹਿ ਕੇ ਤੇ ਮੈਂ ਬੋਰ ਹੋ ਗਈ ਹਾਂ। ਨਾ ਹੀ ਇੱਥੇ ਜੀਅ ਲੱਗਦਾ ਅੰਦਰ। ਫਿਰ ਦੀਦੀ ਲਾਗੇ ਜਾਂਦੀ, ਪੁੱਛਣੀ ਮੈਂ ਕੀ ਕਰਨ ਡੇ ਆ, ਕੋਈ ਮਾੜਾ ਮੋਟਾ ਕੰਮ ਹੀ ਲਾਗੋਂ ਕਰਵਾ ਦਿੰਦੀ ਹਾਂ।
ਰੱਬ ਨੇ ਇੰਨੀ ਅੱਤ ਚੁੱਕੀ ਆ, ਫਸਲਾਂ ਪੱਕੀਆਂ ਆਈਆਂ, ਹੁਣ ਪੱਕੀ ਫਸਲ ਖਰਾਬ ਕਰਨ ਵਾਲੀ ਗੱਲ ਹੀ ਆ। ਮਹਾਰਾਜ ਕਿਤੇ ਮੀਂਹ ਹਟਾਵੇ ਤੇ ਫਸਲ ਤੇ ਆਸ ਵਾ ਕਿ ਚੱਲ ਥੋੜੇ ਬਹੁਤੇ ਚੁੱਕੇ ਚੁਕਾਏ ਲੱਥ ਜਾਂਦੇ ਫਸਲ ਪੱਕੂ ਤੇ।
ਚਲੋ ਠੀਕ ਆ ਭਾਜੀ, ਮੈਂ ਆਉਣਾ ਫਿਰ, ਸਿਲੈਕਟ ਕਰ ਲੈਂਦੇ ਫੋਟੋ ਹੈਂ। ਚਲੋ ਠੀਕ ਹੈ ਜੀ।
ਵਿਪਨ ਮੀਂਹ ਨੇ ਅੱਤ ਕਰ ਦਿੱਤੀ ਬਾਹਰ ਕਿਤੇ ਹੈਂ।
ਮੀਂਹ ਦੀ ਤੇ ਮਾਤਾ ਐਤਕੀ ਨਾ ਹੱਦ ਹੀ ਹੋ ਗਈ ਵੈਸੇ, ਅੱਗੇ ਬਾਰਿਸ਼ ਇੰਨੀ ਨਹੀਂ ਹੁੰਦੀ ਹੁੰਦੀ।
ਕੀ ਆਂਦੇ? ਹਾਂ, ਬੰਦੇ ਨਾਲ ਤੇ ਬੰਦਾ ਲੜ ਲੈਂਦਾ ਤੇ ਰੱਬ ਗਾੜੀ ਕੀ ਜ਼ੋਰ।
ਵੇਖ ਲਓ, ਰੱਬ ਨਾਲ ਜ਼ੋਰ ਕੋਈ ਨਹੀਂ।
ਇੰਨੀਆਂ ਮਹਿੰਗੀਆਂ ਖਾਦਾਂ ਲਿਆ ਲਿਆ ਪਵਾਈਆਂ, ਆੜ੍ਹਤੀਆਂ ਦੇ ਵੀ ਕਰਜ਼ਈ ਹੋਏ, ਤੇ ਜਿੰਨਾ ਚਿਰ ਘਰ ਨਹੀਂ ਆਉਂਦੀ ਆਸ ਨਹੀਂ ਤੇ ਚੱਲ ਅਸੀਂ ਤੇ ਫਿਰ ਵੀ ਸੁੱਕ ਪੁੱਕੇ ਬੈਠੇ ਵੇ, ਜਿੱਧਰ ਪਾਣੀ ਆਇਆ ਉੱਧਰ ਦਾ ਬੜਾ ਬੁਰਾ ਹਾਲ ਵਾ।
ਬੜਾ ਬੁਰਾ ਹਾਲ ਮਾਤਾ ਉਹਦੇ ਡੇਰੇ ਵੱਲ ਨਾ ਸਾਰੀ ਫਸਲ ਹੀ ਖਰਾਬ ਹੋ ਗਈ।
ਜੀ ਨੀ ਕੁਛ ਹੁੰਦਾ, ਕਾਹਲੀ ਪੈ ਪੈ ਜਾਂਦੀ ਕਿ ਕਿੱਦਾਂ ਨਿਆਣੇ ਸਿਆਣੇ ਜੀਵ ਜੰਤੂ ਕਿੱਦਾਂ ਤਰਲੇ ਲੈਣ ਡਏ ਆ ਭੁੱਖੇ ਭਾਣੇ।
ਬਹੁਤ ਔਖਾ ਹੋ ਗਿਆ। ਚਲੋ ਸਾਡੇ ਭੈਣ ਭਰਾ ਚੰਗੇ ਜਿਹੜੇ ਜਿਹੜੇ ਟਰਾਲੀਆਂ ਭਰ ਭਰ ਕੇ ਲੰਗਰ ਚਲੋ ਜਾਣ ਡਿਆ ਵਾ।
ਖੜਿਆ ਕੱਲ ਵੀ ਮੁੰਡਿਆਂ ਨੇ ਸਰਦਾ ਬਣਦਾ, ਪਰ ਕੀ ਬਣਦਾ ਇੰਨੇ ਕੁ ਦੇ ਨਾਲ, ਉੱਥੇ ਤੇ ਹੁਣ ਟੋਟ ਹੀ ਬੜੀ ਆ ਗਈ ਆ।
ਹਾਂ, ਤੋੜ ਜ਼ਿਆਦਾ ਆ ਗਈ ਉੱਥੇ। ਐਵੇਂ ਕਿਤੇ ਬੰਦੇ ਦੇ ਆਣੀ ਪੂਰੀ ਪੈਂਦੀ, ਜਿੰਨ ਚਿਰ ਬੰਦਾ ਆਪ ਨਹੀਂ ਨਾ ਹਿੰਮਤ ਕਰਦਾ ਉਨ ਚਿਰ ਗੱਲ ਨਹੀਂ ਬਣਦੀ।
ਆਹੋ ਤੇ ਹਾਂ, ਰੱਬ ਦੇ ਹੱਥ ਵਾਸੀ ਆ ਜੋ ਕਰਦਾ, ਮਰਜ਼ੀ ਉਹਦੀ ਭਈ ਹਨਾ।
ਆਹ ਚਲੋ ਜੋ ਮਾਲਕ ਦਾ ਹੁਕਮ ਆ।
ਤੇ ਵਿਪਨ ਮੈਂ ਗਈ ਸੀ ਉਹ ਗੁਆਂਢੀਆਂ ਦੇ ਘਰ ਨਾ, ਕੁੜੀਆਂ ਨੂੰ ਸ਼ਾਬੇ ਦੇ ਵਿਆਹ ਦੇ ਥੋੜ ਰਹਿ ਗਈ ਸੀ ਬਾਗ ਫੜਾਈ ਦੇ ਪੈਸੇ, ਤੇ ਮੈਂ ਚੱਲ ਧੀਆਂ ਧਿਆਣੀਆਂ ਸਰਦਾ ਬਣਦਾ ਉਹਨਾਂ ਨੂੰ ਵੀ ਦੇ ਆਈ।
ਅੱਛਾ ਅੱਛਾ ਅੱਛਾ, ਚੱਲ ਚੰਗਾ ਕੀਤਾ ਜੀ।
ਥੋੜਾ ਬਹੁਤਾ ਨਾ ਨਿਆਣੇ ਦਾ ਕੁੜੀਆਂ ਦਾ ਧਿਆਨ ਹੁੰਦਾ ਵਿੱਚ।
ਆਹ ਨਹੀਂ ਨਹੀਂ ਵਧੀਆ ਵਾ।
ਆਹ ਤੇ ਥੋੜੇ ਦੋ ਕੁ ਵਹੁਟੀਆਂ ਸੀ ਤੇ ਮੈਂ ਕਿਹਾ ਚੱਲ ਉਹਨਾਂ ਨੂੰ ਵੀ ਸੁਰਮਾ ਪਵਾਈ ਨਾਲ ਹੀ।
ਅੱਛਾ ਅੱਛਾ।
ਤਾਂ ਤੇ ਬੈਠਾ ਬੈਠਾ ਛਿਟਕਣੀ ਫੇਰ ਆ ਗਿਆ।
ਆਹ ਮੀਂਹ ਹੁਣ ਅਜੇ ਹਟ ਨਹੀਂ ਰਿਹਾ ਤੇ
ਆਹੋ ਮੈਂ ਆ ਗਈ। ਤੇ ਕਿਹਦਾ ਆਉਂਦਾ ਸੀ ਤੈਨੂੰ ਫੋਨ ਸੱਚ?
ਉਹ ਮੈਨੂੰ ਫੋਟੋਗ੍ਰਾਫਰ ਦਾ ਆਉਣ ਡਿਆ, ਉਹ ਕਹਿ ਰਿਹਾ ਫੋਟੋ ਸਿਲੈਕਟ ਕਰ ਜਾ ਕਹਿੰਦਾ ਆ ਕੇ, ਤੇ ਜੇ ਕੋਈ ਕਟਾਉਣੀ ਕਟੂਣੀ ਕੋਈ ਕਟਾ ਲਓ, ਬਾਅਦ 'ਚ ਮੁੜ ਕੇ ਕਹੋ ਕਿ ਤੁਸੀਂ ਕੱਟੀ ਨਹੀਂ ਗਈ।
ਕੀ ਆਂਦਾ? ਅੱਛਾ। ਆਹੋ ਆਹੋ, ਨਹੀਂ ਇਹ ਤਾਂ ਗੱਲ ਹੈਗੀ ਆ।
ਤੇ ਤਾਂ ਕਰਕੇ
ਚੱਲ ਕਰਕੇ ਸਲਾਹ ਇਹਨੂੰ ਪੂਜਾ ਨੂੰ ਪੰਮ ਨੂੰ ਪੁੱਛ ਲੈ ਕਿਹੜੀ ਕਿਹੜੀਆਂ ਇਹਨੇ ਰੱਖਣਾ ਜੋ ਵੀ ਹਨਾ, ਕੱਟ ਕਟਾਈ ਕਰਨੀ ਆ ਤੇ ਆਪੇ ਇਹਨਾਂ ਨੂੰ ਪਤਾ, ਉਧਰ ਦੇ ਰਿਸ਼ਤੇਦਾਰਾਂ ਦਾ ਉਹ ਕਰ ਦੂਗੀ ਤੇ ਇੱਧਰ ਤੂੰ ਆਪ ਕਰਕੇ ਤੇ ਵੇਖ।
ਆਹ ਪੰਮ ਨੂੰ ਪੁੱਛ ਲੈਂਦੇ ਬਾਕੀ ਆਹੋ ਆਹ
ਆ ਲਓ ਮੰਮੀ, ਚਾਹ ਪੀ ਲਓ।
ਲੈ ਚਾਹ ਲੈ ਆਈ
ਲੈ,
ਮੀਂਹ ਵਰਦੇ ਦੇ ਵਿੱਚ ਪੀਓ ਚਾਹ ਬੈਠੇ ਮੀਂਹ ਵਰਦੇ ਚ ਤਾਂ ਅੱਧੇ ਆਖਣੇ ਮੀਂਹ ਵਰਦੇ ਚ ਚਾਹ ਆ ਗਈ, ਚਾਹ ਪੀਓ ਹੁਣ।
ਮੀਂਹ ਵਰਦੇ ਦੇ ਵਿੱਚ ਚਾਹ ਪੀਦੀ ਆ। ਪੀ ਲਓ।
ਮਾਤਾ ਫੜੋ, ਠੰਡੀ ਨਾ ਦੇਖਦੇ ਬਾਅਦ ਚ।
ਠੰਡੀ ਕਿਉਂ ਨਹੀਂ, ਇਹ ਤਾਂ ਤੇਰੀ ਰਿੱਝ ਦੀ ਲੈ ਆਈ।
ਕੋਈ ਗੱਲ ਨੀ।
ਉਹ ਸੱਚ ਪੰਮ ਕਿੱਥੇ ਆ?
ਉਹ ਅੰਦਰ ਬੈਠੀ ਆ। ਕਿਉਂ?
ਠੀਕ ਆ, ਉਹ ਨਾ ਫੋਟੋਗ੍ਰਾਫਰ ਦਾ ਆਉਣ ਡਿਆ ਫੋਨ, ਉਹ ਪੁੱਛਣ ਡਿਆ ਵੀ ਫੋਟੋਆਂ ਜਿਹੜੀ ਸਿਲੈਕਟ ਕਰਾਉਣੀਆਂ ਨਾ ਤੇ ਆ ਕੇ ਕਰਾ ਜਾਓ।
ਅੱਛਾ। ਹਾਂ। ਹਮ।
ਤੇ ਮੈਂ ਕਿਹਾ ਪੰਮ ਨੂੰ ਪੁੱਛ ਲੈਂਦੇ, ਫਿਰ ਅਗਲੀ ਕਹੇ ਨਾ ਫੋਟੋ ਸਾਡੀ ਕੱਟੀ ਗਈ ਆ, ਕੋਈ ਜ਼ਰੂਰੀ ਫੋਟੋ ਹੁੰਦੀ ਤੁਹਾਨੂੰ ਪਤਾ ਹੀ ਹੈ ਕਿ ਨਹੀਂ।
ਆਹੋ ਪੁੱਛ ਲਾ ਆਵਾਜ਼ ਮਾਰ ਕੇ ਕੀ ਕਹਿੰਦੀ ਆ, ਆਵਾਜ਼ ਮਾਰ ਲਾ।
ਵਾਕਈ ਮੰਮੀ, ਜਿਹੜੇ ਉਧਰ ਦੇ ਰਿਸ਼ਤੇਦਾਰ ਆ ਉਹਦੀ ਤੇ ਉਹਨਾਂ ਨੂੰ ਹੀ ਪਛਾਣ ਹੋਣੀ ਆ ਹਨਾ।
ਆਹੋ ਉਹਨੂੰ ਹੀ ਪਤਾ ਹਨਾ, ਸੌ ਭੂਆ ਮਾਸੀਆਂ ਮਾਮੀਆਂ ਮਾਸੀਆਂ ਸੌ ਹੁੰਦਾ ਵਾ।
ਆਹੋ, ਤੇ ਸਾਨੂੰ ਤੇ ਇੰਨੇ ਤੇ ਜ਼ਿਆਦਾ ਦਾ ਪਤਾ ਨਹੀਂ ਹੈਗਾ, ਜਿਹੜੇ ਮੇਨ ਮੇਨ ਆ ਉਹਨਾਂ ਦਾ ਤਾਂ ਚਲੋ ਪਤਾ ਆ, ਜਿਹੜੇ ਬਾਕੀਆਂ ਦਾ ਤੇ ਸਾਨੂੰ ਪਤਾ ਨਹੀਂ, ਤੇ ਉਹ ਚੱਲ ਆਪਣੇ ਹਿਸਾਬ ਨਾਲ ਆਪੇ ਰਖਾ ਲੂਗੀ ਹਨਾ।
ਹਾਂ
ਆਹੋ ਆਹੋ ਤੇ ਤੁਸੀਂ ਵੀ ਇੱਧਰੋਂ ਧਿਆਨ ਰੱਖਿਓ ਆਪਣੇ ਭੂਆ ਫੁੱਫੜ ਦੀਆਂ ਫੋਟੋਆਂ, ਹੋਰ ਨਾ ਭੂਆ ਹੀ ਮੁੜ ਕੇ ਗੁੱਸੇ ਹੋ ਜੇ।
ਮਾਰਾਂ ਆਵਾਜ਼ ਉਹਨੂੰ ਮੈਂ?
ਆਹ ਨਹੀਂ ਨਹੀਂ ਭੂਆ ਦੀ ਭਰਾ ਜ਼ਰੂਰੀ ਕਰਾਉਣੀ
ਆਹੋ ਉਹ ਭੂਆ ਦੀ
ਨਾ ਨਾ,
ਬਾਅਦ ਚ
ਜ਼ਰੂਰੀ ਆ।
ਸਾਡੀਆਂ ਭਾਵੇਂ ਕਟੋ ਜਾਣ ਪਰ ਭੂਆ ਦੀ ਫੋਟੋ ਨਹੀਂ
ਹਾਂ
ਆਹੋ ਉਹ ਤੈਨੂੰ ਪਤਾ ਉਹਦਾ ਸੁਭਾਅ ਦਾ, ਫਿਰ ਗੁੱਸੇ ਹੋ ਜਾਂਦੀ
ਕਟਾਉਣੀ ਚਾਹੀਦੀ।
ਭੂਆ ਅੱਗੇ
ਤੇ ਹੋਰ
ਝੱਟ ਹੀ।
ਬੜੀ ਗੁੱਸੇ ਵਾਲੀ ਭਰਾ।
ਆਹੋ
ਭੂਆ ਦੀ ਫੋਟੋ ਕੱਟੀ ਗਈ ਕਿ ਭੂਆ ਨੇ ਸਾਰਿਆਂ ਨੂੰ ਕੱਟ ਦੇਣਾ ਫੜ ਕੇ, ਵੇਖਿਓ।
ਨਾ ਆਪਣੀ ਮੇਰੇ ਵਰਗੀ ਚੱਲ ਕੋਈ ਗੱਲ ਨੀ, ਤੇ ਭੂਆ ਨੀ ਗੁੱਸੇ ਹੋਵੇ
ਨਹੀਂ ਨਹੀਂ ਨਹੀਂ
ਕੋਈ ਨੀ।
ਤੁਹਾਡੀ।
ਨਾਲੇ ਆ ਜਾ ਕੇ ਰਿਸ਼ਤਾ ਵੀ ਹੁੰਦਾ ਵੱਡਾ ਸਾਡਾ।
ਪੰਮ, ਆ ਗੱਲ ਸੁਣੀ ਇਧਰ ਆਈ।
ਆਹੋ
ਆਹੋ, ਆਪਣੇ ਹਿਸਾਬ ਨਾਲ ਚੱਲ ਵੇਖ ਲੂਗੀ ਨਾਲੇ ਹਨਾ।
ਤੇ ਦੇਖੋ ਨਾਲੇ ਹੁਣ ਤੁਸੀਂ ਬੈਠੇ ਹੀ ਆ ਦੋਵੇਂ ਜੀ, ਤੇ ਕਰਕੇ ਹਲਵਾਈਆਂ ਦਾ ਵੀ ਹਿਸਾਬ ਕਿਤਾਬ ਰੱਖੋ ਆਪਣਾ, ਜੋ ਡੀਜੇ ਵਾਲਿਆਂ ਦੇ ਹਲਵਾਈਆਂ ਦੇ ਇਸ ਤਰ੍ਹਾਂ ਥੋੜੇ ਥੋੜੇ ਰਹਿੰਦੇ ਆ ਲਾਗਣਾ ਦੇ ਵੀ।
ਉਹ ਗੱਲ ਠੀਕ ਹੈ ਤੁਹਾਡੀ, ਸਾਬਾ ਦੇ ਗਿਆ ਵੈਸੇ ਮੈਨੂੰ ਤੇ ਨਿਬੇੜਤਾ ਇਹ ਕੰਮ, ਥੋੜੇ ਬਹੁਤ ਰਹਿ ਗਏ ਆ।
ਅੱਛਾ ਫਿਰ ਥੋੜੇ ਥੋੜੇ ਸਾਰਿਆਂ ਦੇ ਜਿਹੜੇ ਹੈਗੇ ਨਾ, ਜੇ ਹਿਸਾਬ ਕਿਤਾਬ ਕਰਕੇ ਵੇਖ, ਜੇ ਲੋੜ ਪਊ ਤੇ ਮੈਨੂੰ ਦੱਸੀ ਥੋੜੇ ਬਹੁਤੇ ਹਨਾ, ਲਾ ਦਈਏ ਥੋੜੇ ਥੋੜੇ ਫਿਰ ਕਰਕੇ।
ਆਹੋ ਕੋਈ ਗੱਲ ਨੀ, ਕੋਈ ਟੈਨਸ਼ਨ ਨਾ ਲਓ ਤੁਸੀਂ। ਆਹੋ ਆਹੋ ਕੋਈ ਨੀ,
ਆਹੋ
ਕੋਈ ਨੀ ਮੰਮੀ, ਤੁਸੀਂ ਨਾ ਫਿਕਰ ਕਰਿਆ ਕਰੋ, ਉਹਨੇ ਆਪੇ ਕਰ ਲੈਣਾ ਸਾਰਾ
ਹੋ ਜਾਊਗਾ ਸੁੱਖ
ਕੋਈ ਨੀ
ਹਿਸਾਬ।
ਸੁੱਖ ਚਾਹੀਦੀ ਜੀਆਂ ਦੀ ਆ।
ਫਿਕਰ ਮੈਨੂੰ ਪੁੱਤ ਤੁਹਾਡੇ ਸਿਰ ਤੇ ਕਾਹਦਾ ਫਿਕਰ ਵਾ।
ਆ ਜਾਓ।
ਆ।
ਲੈ ਪੂਜਾ ਰੱਖਿਆ ਆਪਣਾ ਕੱਪ ਉੱਥੇ।
ਆ ਮੈਂ ਰੱਖਾਂ ਵਾਂ, ਬਹਿ ਜਾ ਮੰਮ, ਮੈਂ ਭਾਂਡੇ ਰੱਖ ਕੇ ਆਉਂਦੀ ਹਾਂ।
ਹਾਂਜੀ। ਮੱਖੀਆਂ ਆ ਜਾਂਦੀਆਂ।
ਹਾਂਜੀ ਮੰਮੀ, ਕੀ ਕਹਿਣਾ ਹੈ?
ਉਹ ਪੁੱਤ ਫੋਟੋਆਂ ਫਾਟੋਆਂ ਵਾਲੇ ਦਾ ਕੋਈ ਫੋਨ ਆਉਣ ਡਿਆ ਸੀ ਤੇ ਉਹ ਭੈਣ ਤੇਰੀ ਨੇ ਤੈਨੂੰ ਆਵਾਜ਼ ਮਾਰੀ, ਕੋਈ ਫੋਟੋ ਫਾਟੋ ਜਿਹੜੀਆਂ ਰੱਖਣੀ, ਕੋਈ ਕੱਟ ਕਟਾਈ ਕਰਨੀ ਹੈ, ਤੇ ਉਹ ਫਿਰ ਆਂਦੀ ਸੀ ਵੀ ਮੈਂ ਪੰਮ ਨੂੰ ਪੁੱਛ ਲੈਣੀ ਆ।
ਅੱਛਾ।
ਪੁੱਛਣਾ ਕੀ ਸੀ?
ਹਾਂਜੀ।
ਉਹ ਮੈਂ ਇਹ ਕਹਿਣ ਡਈ ਸੀ, ਮੈਂ ਕਿਹਾ ਫੋਟੋਗ੍ਰਾਫਰ ਦਾ ਫੋਨ ਆਉਣ ਡਿਆ ਸੀ ਤੇ ਉਹ ਕਹਿਣ ਡਿਆ ਸੀ ਵੀ ਆਪਣੀਆਂ ਸਿਲੈਕਟ ਕਰਕੇ ਫੋਟੋਆਂ ਰੱਖ ਲਓ।
ਅੱਛਾ।
ਤੈਨੂੰ ਪਤਾ ਲੋਕਾਂ ਨੇ ਤਿੰਨ ਤਿੰਨ ਚਾਰ ਚਾਰ ਫੋਟੋਆਂ ਖਿਚਾਈਆਂ ਹੁੰਦੀਆਂ ਵਾ, ਤੇ ਫਿਰ ਹਨਾ ਕਈ ਸਹੀ ਹੁੰਦੀਆਂ ਵਾ, ਕਈ ਨਹੀਂ ਵੀ ਸਹੀ ਹੁੰਦੀਆਂ।
ਹਾਂਜੀ।
ਫਿਰ ਇੰਨੀਆਂ ਆਪਣੀਆਂ ਰੱਖ ਕੇ ਫਾਇਦਾ ਕੀ ਆ? ਉਹ ਐਲਬਮ ਭਾਰੀ ਕਰਨ ਵਾਲੀ ਗੱਲ ਹੀ ਆ। ਤੇ ਮੇਨ ਮੇਨ ਆਪਣੀਆਂ ਜਾ ਕੇ ਤੇ ਸਿਲੈਕਟ ਕਰਕੇ ਰਖਾ ਹੀ ਭਾਜੀ ਆਪਣੇ ਨੂੰ ਚੱਲ ਜੀ ਸ਼ਾਮਾਂ ਨੂੰ।
ਤੇ ਦੀਦੀ ਮੈਂ ਕੀ ਕਰਨਾ ਵਾ ਜਾ ਕੇ ਨਾਲ? ਤੁਹਾਨੂੰ ਪਤਾ ਤਾਂ ਹੈਗਾ ਹੀ ਆ ਕਿ ਆਪਣੀ ਫੈਮਿਲੀ ਇੱਧਰ ਦੇ ਤੇ ਉੱਧਰ ਦੀਆਂ ਰਖਵਾ ਲਿਓ, ਤੇ ਬਾਕੀ ਤੁਹਾਨੂੰ ਪਤਾ ਸਾਡੇ ਤੇ ਰਿਸ਼ਤੇਦਾਰ ਹੀ ਥੋੜ੍ਹੇ ਜਿਹੇ, ਤੁਹਾਨੂੰ ਪਤਾ ਪੈਰ ਤੇ ਵਿਆਹ ਕਰਦੇ, ਇੰਨੇ ਭੈਣ ਭਰਾ ਆਏ ਤੇ ਹੈ ਨਹੀਂ, ਤੇ ਜਿਹੜੇ ਜਿਹੜੇ ਸਿਲੈਕਟ ਕਰਨੇ ਆ ਤੁਸੀਂ ਆਪੇ ਕਰ ਲਿਓ।
ਚੱਲ ਤੁਸੀਂ ਦੋਵੇਂ ਜਣੇ ਚੱਲ ਜਿਓ, ਬਹੁਤੀ ਗੱਲ ਆ।
ਨਹੀਂ, ਉਹ ਤੇ ਗੱਲ ਠੀਕ ਆ, ਪਰ ਫਿਰ ਵੀ ਨਾ ਹਨਾ ਹੁਣ ਮੰਮੀ ਦੂਰ ਦੇ ਰਿਸ਼ਤੇਦਾਰਾਂ ਦਾ ਸਾਨੂੰ ਤੇ ਪਤਾ ਨਹੀਂ ਹੈਗਾ।
ਤੈਨੂੰ ਤੇ ਪਤਾ ਆਪਣੀਆਂ ਦਾ ਪਤਾ, ਰਿਸ਼ਤੇਦਾਰਾਂ ਦਾ ਕਿ ਕਿਹੜਾ ਵਾ ਤੇ ਕਿਹੜਾ ਕਰਨੀ ਫੋਟੋ, ਕਿਹਦੀ ਨਹੀਂ ਕਰਨੀ।
ਆਹੋ।
ਹਾਂਜੀ, ਚਲੋ ਕੋਈ ਗੱਲ ਨਹੀਂ, ਫਿਰ ਦੀਦੀ ਤੁਸੀਂ ਨਾਲ ਚੱਲ ਜਿਓ ਮੇਰੇ।
ਦੋਵੇਂ ਚੱਲ ਜਿਓ, ਪੂਜਾ ਚੱਲ ਜੀ ਨਾਲ ਤੂੰ ਵੀ ਪੁੱਤ, ਦੋਵੇਂ ਭੈਣਾਂ
ਦੋਵੇਂ ਜਣੇ ਚੱਲ ਜਿਓ।
ਮੈਂ
ਚੱਲ ਜਿਓ।
ਪਤਾ ਨੀ ਕੀ ਸੋਚੀ ਪੈ ਗਈਆਂ, ਦੱਸ ਕਿੱਡੀ ਕੁ ਵੱਡੀ ਗੱਲ ਹੀ ਆ।
ਹਾਂ, ਨਾਲੇ ਘੁੰਮ ਫਿਰ ਆਇਆ, ਕੋਈ ਖਾ ਇਹਨੂੰ ਵੀ ਖਵਾਲ ਪਿਆਲ ਲਿਆਵੀਂ ਹਨਾ, ਤੇ ਰੋ- ਰੋਟੀ ਪਾਣੀ ਮੈਂ ਆਪੇ ਕਰ ਲੈਣਾ ਵਾ ਸ਼ਾਮਾਂ ਦਾ, ਕੋਈ ਗੱਲ ਨੀ।
ਚਲੋ ਕੋਈ ਨਹੀਂ, ਚੱਲ ਜਾਂਗੇ ਫਿਰ। ਆਹੋ, ਚੱਲ ਸ਼ਾਮਾਂ ਨੂੰ ਮੈਂ। ਨਹੀਂ ਮੰਮੀ, ਤੁਸੀਂ ਕਿਉਂ ਕਰਨਾ ਵਾ? ਮੈਂ ਸਬਜ਼ੀ ਭਾਜੀ ਬਣਾ ਦੇਣੀ, ਆਟਾ ਗੁੰਨ ਕੇ ਰੱਖ ਜਾਂਗੀ, ਆ ਕੇ ਫੁਲਕੇ ਲਾ ਲਾਂਗੀ।
ਹਾਏ ਹਾਏ, ਕੋਈ ਗੱਲ ਨੀ, ਆਉਂਦੇ ਬੰਦਾ ਥੱਕ
ਕੋਈ
ਦੀਦੀ ਆਪਾਂ ਹੁਣੇ ਕਰ ਲੈਂਦੇ ਹਾਂ ਰਸੋਈ ਦਾ, ਸਬਜ਼ੀ ਮੈਂ ਬਣਾ ਲੈਂਦੀ, ਤੁਸੀਂ ਫੁਲਕੇ
ਹਾਰ ਜਾਂਦਾ, ਮੈਂ ਕਰ ਲੂੰ।
ਨਹੀਂ ਨਹੀਂ, ਕੋਈ ਗੱਲ ਨਹੀਂ ਭੈਣਾ, ਤੂੰ ਬਹੁਤੀ ਕਾਹਲੀ ਨਾ ਪਾ, ਨਹੀਂ ਕੋਈ ਗੱਲ ਨਹੀਂ ਆ,
ਆਟਾ ਆਟਾ ਗੁੰਨ ਲਓ।
ਆਹੋ
ਫਿਰ ਤੁਰ ਲਓ।
ਠੀਕ ਹੈ ਮੰਮੀ।
ਆਹੋ, ਚਾਰ ਦਿਨ ਵਾ ਫਿਰ ਤੂੰ ਹੀ ਕਰਨਾ ਰਲ ਮਿਲ ਕੇ ਦੋਵਾਂ ਭੈਣਾਂ ਨੇ।
ਹੈ ਤਾਂ ਸਹੀ ਹੈ, ਤੇ ਮੈਂ ਕਿਹਾ ਚੱਲ ਦੀਦੀ ਵੀ ਸਾਰਾ ਦਿਨ ਥੱਕ ਜਾਂਦੇ ਆ, ਤੇ ਮੈਂ ਤਾਂ ਦੀਦੀ ਨੂੰ ਅੱਗੇ ਵੀ ਕਹਿਣ ਡਈ, ਮੈਂ ਕਿਹਾ ਤੁਸੀਂ ਸਾਫ਼ ਸਫਾਈ ਦਾ ਕਰ ਲਿਆ ਕਰੋ ਤੇ ਮੈਂ ਰਸੋਈ ਦਾ ਕਰ ਲੈਂਦੀ, ਕੋਈ ਨਹੀਂ।
ਨਹੀਂ ਕੋਈ ਗੱਲ ਨੀ, ਇਹਨੂੰ ਕਰ ਲੈਣ ਦੇ ਤੇ ਚੌਂਕੇ ਦਾ ਅਸੀਂ ਕਰ ਲੈਂਦੀਆਂ ਮਾਵਾਂ ਧੀਆਂ ਰਲ ਮਿਲ ਕੇ, ਤੇ ਤੂੰ ਬਸ ਆਹ ਲੀੜੇ ਲਾੜੇ ਬੈਠੀ ਪ੍ਰੈਸ ਕਰਤੀ, ਭਾਜੀ ਆਪਣੀ ਦਾ ਕੋਈ ਲੀੜਾ ਹੋਇਆ ਇਹ ਪ੍ਰੈਸ ਕਰ ਦਿੱਤਾ ਬੈਠਿਆਂ ਬੈਠਿਆਂ, ਇੱਧਰ ਇੱਧਰ ਦਾ ਕਰ ਲਿਆ ਕਰ ਉਤਲਾ ਉਤਲਾ।
ਮੇਰੀ ਨਾ ਤੂੰ ਪਰਵਾਹ ਕਰ, ਮੇਰੇ ਨਾ ਥੱਕਣ ਦਾ ਵੇਖ, ਕੋਈ ਗੱਲ ਨਹੀਂ ਆ। ਆਹੋ।
ਨਾਲੇ ਮਾਮਾ ਇਹਨੂੰ ਝੱਕਣ ਦੀ ਲੋੜ ਨਹੀਂ ਆ, ਅਸੀਂ ਘਰ ਹੀ ਆ।
ਆਹੋ,
ਇਹ ਨੀ ਵੀ ਸਾਬਾ ਚਲ ਗਿਆ ਵਾ, ਮਗਰ ਕੋਈ ਕਿਸੇ ਚੀਜ਼ ਦੀ ਜ਼ਰੂਰਤ ਆ ਤੂੰ ਹੱਸ ਕੇ ਇਹਨੂੰ ਕਹਿ ਪੂਜਾ।
ਇਹ ਵੀ ਤੇਰਾ ਭਾਵੇਂ ਵੱਡਾ ਜੇਠ ਵਾ, ਇਹ ਵੀ ਭਰਾਵਾਂ ਵਰ- ਵਰਗਾ ਹੀ ਆ।
ਹਾਂਜੀ ਹਾਂਜੀ,
ਆਹੋ, ਕੋਈ ਚੱਕਰ ਹੀ ਨਹੀਂ ਹੈਗਾ।
ਆਹੋ
ਨਹੀਂ ਕੋਈ ਗੱਲ ਨਹੀਂ ਵੀਰ ਜੀ, ਉਹ ਨਹੀਂ ਕੋਈ ਟੈਨਸ਼ਨ।
ਆਹੋ।
ਹਾਂ, ਕੋਈ ਝਗਣ ਦੀ ਨੀ ਗੱਲ।
ਤੇ ਆ ਮੰਮੀ, ਝਾਤੀ ਤੇ ਮਾਰੋ ਨੂੰਹ ਨਾਣੀ ਵੱਲ, ਫਿਰ ਵੇਖ ਨੇ ਕਿੱਦਾਂ ਲਵੇਟ ਕੇ ਰੱਖਿਆ ਆ।
ਹਾਂ ਪੁੱਤ, ਸਿਆਣੀ ਆ ਕਿ ਵੇਖਾਂ ਚੁੰਨੀ ਦੀ ਬੁੱਕਲ ਮਾਰੀ ਸੋਹਣੀ ਹਨਾ।
ਸਿਆਣੀ ਆ। ਇਹਨੂੰ ਮੈਂ ਕਹਿਣ ਡਈ, ਮੈਂ ਕਿਹਾ ਚੁੰਨੀ ਨਾ ਸਿਰ ਤੇ ਲੈ, ਕੋਈ ਗੱਲ ਨਹੀਂ ਆ, ਤੇ ਪਰ ਨਾ ਉਹ ਤੇ ਭੈਣ ਚੁੰਨੀ ਨਹੀਂ ਲਾਉਂਦੀ ਹੈਗੀ ਸਿਰ ਤੋਂ।
ਆਹੋ ਚੱਲ ਚੰਗਾ, ਜੇ ਜਿੰਨੇ ਦਿਨ ਲਈ ਆ ਮੁੜ ਕੇ ਤੇ ਭੇਤੀ ਹੋ ਗਈ ਤੇਰੇ ਵਾਂਗੂ ਤੇ ਫਿਰ ਤੇ ਗਲ 'ਚ ਹੀ ਪਾਈ ਫਿਰਨੀ ਆ। ਅਜੇ ਚੱਲ ਕੋਈ ਆ ਜਾਂਦੀ ਸਰੀਕਣੀ ਭੈਣ ਕੋਈ ਵੇਖਣ ਹਨਾ।
ਆਹੋ, ਨਹੀਂ ਇਹ ਵੀ ਗੱਲ ਠੀਕ ਹੈ ਤੁਹਾਡੀ, ਆਹੋ ਕੋਈ ਨਾ ਕੋਈ ਤੁਰਿਆ ਰਹਿੰਦਾ ਵਾ।
ਆਹੋ, ਤੁਰਿਆ ਰਹਿੰਦਾ ਤੇ ਸੋਹਣਾ ਲੱਗਦਾ ਸਿਰ ਤੇ ਲੀੜਾ ਹਨਾ, ਨੂੰਹ ਧੀ ਨੇ ਲਿਆ ਹੋਵੇ ਤੇ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ।
ਆਹੋ, ਤੇ ਚੱਲ ਵੇਖ ਲਓ ਤੁਸੀਂ ਫੋਟੋਆਂ ਦਾ ਕੀ ਕਰਨਾ, ਕਰ ਲਓ ਸਲਾਹ ਆਪਣੀ।
ਹਾਂਜੀ, ਨਹੀਂ ਕੋਈ ਨਹੀਂ, ਫਿਰ ਮੈਂ ਰਸੋਈ ਦਾ ਨਾ ਭਾਂਡੇ ਥੋੜੇ ਜਿਹੇ ਪਏ, ਮੈਂ ਉਹ ਸਾਫ਼ ਕਰ ਲਾਂ ਉਹਨਾਂ ਚਿਰ, ਤੇ ਤੁਸੀਂ ਬੈਠੋ ਹੈਂ, ਫਿਰ ਵੇਖ ਆਵਾਂਗੇ ਸ਼ਾਮਾਂ ਨੂੰ ਜਾ ਕੇ, ਕੋਈ ਨੀ।
ਅੱਛਾ, ਆਹੋ, ਨਹੀਂ ਟਾਈਮ ਨਾਲ ਜਾਇਓ ਫਿਰ ਤੁਸੀਂ ਹੈਂ, ਮੀਂਹ ਕਣੀ ਆ ਤੇ ਫਿਰ ਬੜਾ ਔਖਾ ਹੋ ਜਾਂਦਾ ਈ ਆਉਣਾ ਜਾਣਾ।
ਹਾਂਜੀ ਹਾਂਜੀ, ਨਹੀਂ ਕੋਈ ਗੱਲ ਨਹੀਂ। ਹਾਂਜੀ।
ਚਲੋ ਮੰਮੀ, ਮੈਂ ਫਿਰ ਕੱਪੜੇ ਪ੍ਰੈਸ ਕਰ ਲੈਂਦੀ, ਮੈਂ ਆਪਣਾ ਵੀ ਸੂਟ ਪ੍ਰੈਸ ਕਰਨਾ ਵਾ।
ਆਹ ਤੇ ਦੀਦੀ ਆਪਣੀ ਦਾ ਵੀ ਕਰਦੀ ਭੈਣ ਦਾ।
ਚਲੋ ਕੋਈ ਨਹੀਂ, ਕਰ ਲੈਂਦੀ।
ਆਹੋ, ਕਰ ਲਓ ਪ੍ਰੈਸ ਫਿਰ ਜਾਓ।
ਭਾਜੀ ਤੁਹਾਡਾ ਹੋਇਆ ਕੱਪੜਾ ਪ੍ਰੈਸ ਕਰਨਾ?
ਉਹ ਚੱਲ ਪੁੱਛ ਲਈ ਪੂਜਾ ਨੂੰ, ਕੋਈ ਹੋਊਗਾ ਤੇ ਵੇਖਣਾ।
ਵੇਖ ਲਈ ਜੇ ਉੱਥੇ ਕੋਈ ਹੈਗਾ ਤੇ ਕਰਦੀ, ਨਹੀਂ ਤੇ ਕੋਈ ਗੱਲ ਨੀ।
ਚਲੋ ਠੀਕ।
ਕੋਈ ਗੱਲ ਨੀ, ਤੂੰ ਆਰਾਮ ਰੂਮ ਕਰ, ਕੋਈ ਗੱਲ ਨੀ, ਆਪੇ ਕਰ ਲੂਗੀ ਪੂਜਾ ਪ੍ਰੈਸ।
ਹਾਂਜੀ। ਨਹੀਂ ਚਲੋ ਕੋਈ ਗੱਲ ਨਹੀਂ, ਮੈਂ ਦੀਦੀ ਹੁਣ ਸਾਰਾ ਦਿਨ ਦੀਦੀ ਸਾਰਾ ਦਿਨ ਲੱਗੇ ਰਹਿੰਦੇ ਆ, ਹੁਣ
ਵਿਪਨ ਥੱਕ ਜਾਂਦੀ ਫਿਰ ਬੈਠੀ ਬੈਠੀ ਵੀ ਤੇ
ਆਹੋ, ਉਹ ਤੇ ਗੱਲ।
ਮਾੜਾ ਮੋਟਾ ਚੱਲ ਜੇ ਇੰਨਾ ਕੁ ਕਰੂੰਗੀ ਤੇ ਥੋੜਾ ਜਿਹਾ ਇੰਨਾ ਹੀ ਫਰਕ ਪੈ ਜਾਂਦਾ।
ਚੱਲ ਤੇਰਾ ਦਿਲ ਕਰਦਾ ਤੇ ਵੇਖ ਲੈ, ਨਹੀਂ ਤੇ ਕੋਈ ਗੱਲ ਨਹੀਂ ਇਹੋ ਜਿਹੀ।
ਆਸਰਾ ਆਸਰਾ ਹੋ ਜਾਂਦਾ ਮਾੜਾ ਮੋਟਾ ਲਾਗੋਂ।
ਠੀਕ।
ਭੈਣਾ ਜੇ ਤੇ ਸੁਭਾਅ ਚੰਗਾ ਲੱਗਦਾ ਹਨਾ। ਮੈਂ ਤਾਂ ਮਹਾਰਾਜ ਗਾੜੀ ਹੱਥ ਜੋੜਦੀ, ਮਹਾਰਾਜ ਦੋਵੇਂ ਭੈਣਾਂ ਰਲ ਮਿਲ ਜਾਣ ਹਨਾ।
ਆਹ ਕਿੰਨੀ ਰੌਣਕ ਲੱਗੀ ਘਰ ਚ ਵੇਖ ਲਓ।
ਤੇ ਰੌਣਕ ਲੱਗੀ, ਮਹਾਰਾਜ ਨੇ ਭਾਗ ਲਾਇਆ।
ਜੀਆਂ ਨਾ ਕਹਿੰਦੇ ਤਾਂ ਤੰਦਰੁਸਤੀ ਹੁੰਦੀ ਵੇਖ ਲਓ।
ਹਾਂ, ਜੀਆਂ ਨਾਲ ਹੀ ਭਾਗ ਹੁੰਦਾ ਵਾ।
ਬਸ ਬਸ।
ਨਾ ਰੌਣਕਾਂ ਜੀਆਂ ਨਾਲ ਹੀ ਘਰ 'ਚ ਹੁੰਦੀਆਂ।
ਚਲੋ।